ਹੈਲੋ, ਬਹੁਤ ਬਹੁਤ ਸਵਾਗਤ ਅੱਜ ਦੇ ਮੁੱਖ ਮਹਿਮਾਨ ਜਨਾਬ ਸ਼ੇਰਗਿੱਲ ਸਾਹਿਬ ਦਾ। ਬਹੁਤ ਬਹੁਤ ਮੁਬਾਰਕਾਂ ਜਨਮ ਦਿਨ ਦੀਆਂ ਜਨਾਬ ਰੰਗਾੜਾ ਸਾਹਿਬ ਤੇ ਜਗਪਾਲ ਸਿੰਘ ਜੀ ਨੂੰ। ਪਰਮਾਤਮਾ ਇਹਨਾਂ ਨੂੰ ਤਰੱਕੀਆਂ, ਤੰਦਰੁਸਤੀਆਂ, ਲੰਬੀਆਂ ਉਮਰਾਂ ਬਖਸ਼ੇ ਤੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰੀ ਲਵਾਉਣ ਦਾ ਮੌਕਾ ਮਿਲਿਆ। ਰੰਗਾੜਾ ਸਾਹਿਬ ਦੀਆਂ ਲਾਈਨਾਂ, ਚੰਦ ਚੰਦ ਲਾਈਨਾਂ ਰੰਗਾੜਾ ਸਾਹਿਬ।
ਪਹਿਲਾਂ ਕੇਕ ਨਹੀਂ ਕੱਟਣਾ? ਬੱਚਿਆਂ ਨੇ ਲਿਆਂਦਾ ਟੋਨੀ।
ਅੱਛਾ, ਵਾਹ, ਕਿਆ ਬਾਤ ਹੈ!
ਜੋ ਕੁਝ ਵੀ ਕਰਿਆ ਹੈ ਬੰਦੇ,
ਵਾਹ!
ਰੰਗਾੜਾ ਸਾਹਿਬ ਦੀਆਂ ਲਾਈਨਾਂ। ਜੋ ਕੁਝ ਵੀ ਕਰਿਆ ਹੈ ਬੰਦੇ, ਤੂੰ ਮਨ ਮਰਜ਼ੀ ਨਾਲ ਕਰਿਆ। ਜੋ ਕੁਝ ਵੀ ਕਰਿਆ ਹੈ ਬੰਦੇ, ਤੂੰ ਮਨ ਮਰਜ਼ੀ ਨਾਲ ਕਰਿਆ। ਹਾਏ ਚੰਗੇ ਮੰਦੇ ਕੰਮ ਕਰਨ ਤੋਂ ਨਹੀਂ ਕਦੇ ਤੂੰ ਡਰਿਆ। ਰੰਗਾੜਾ ਸਾਹਿਬ, ਚੰਗੇ ਮੰਦੇ ਕੰਮ ਕਰਨ ਤੋਂ ਨਹੀਂ ਕਦੇ ਤੂੰ ਡਰਿਆ। ਹਾਏ ਬਹੁਤੀ ਲੰਘੀ ਥੋੜੀ ਰਹਿ ਗਈ, ਅਜੇ ਵੀ ਸਮਝ ਰੰਗਾੜਾ। ਬਹੁਤੀ ਲੰਘੀ ਥੋੜੀ ਰਹਿ ਗਈ, ਅਜੇ ਵੀ ਸਮਝ ਰੰਗਾੜਾ। ਹੋ ਕਿਸ਼ਤੀ ਪਾਰ ਉਹਨਾਂ ਦੀ ਹੋਣੀ, ਜਿਨ ਸੱਚ ਪੱਲਾ ਫੜਿਆ। ਹੋ ਜਿਨ ਸੱਚ ਪੱਲਾ ਫੜਿਆ। ਮਸਤ ਮਸਤ ਕੇ ਮਸਤੀ ਅੰਦਰ ਤੂੰ ਸਾਰੀ ਉਮਰ ਗਵਾਈ। ਮਸਤ ਮਸਤ ਕੇ ਮਸਤੀ ਅੰਦਰ ਤੂੰ ਸਾਰੀ ਉਮਰ ਗਵਾਈ। ਮਾਲਕ ਨੂੰ ਕਦੇ ਯਾਦ ਨਾ ਕੀਤਾ, ਨਾ ਕੀਤੀ ਨੇਕ ਕਮਾਈ। ਹਰ ਲੇਖਾ ਜੋਖਾ ਦੇਣਾ ਪੈਣਾ, ਨਹੀਂ ਸਿਫਾਰਿਸ਼ ਚੱਲਣੀ। ਕਾਲ ਝਪਟ ਮਾਰੂ ਰੰਗਾੜਾ, ਹਾਏ ਗੱਡੀ ਨੇੜੇ ਆਈ, ਹੋ ਗੱਡੀ ਨੇੜੇ ਆਈ। ਜੀਵਨ ਦੇ ਦੋ ਪਹਿਲੂ ਦੁੱਖ ਸੁੱਖ, ਦੁੱਖ ਆਇਆ ਦੁੱਖ ਕੱਟਿਆ। ਜੀਵਨ ਦੇ ਦੋ ਪਹਿਲੂ ਦੁੱਖ ਸੁੱਖ, ਦੁੱਖ ਆਇਆ ਦੁੱਖ ਕੱਟਿਆ। ਚਾਲ ਨਿਰੰਤਰ ਚੱਲਦੀ ਰਹਿੰਦੀ, ਕਦੇ ਨਾ ਪਾਸਾ ਵਟਿਆ। ਹਿੰਮਤ ਦਾ ਹੈ ਰੱਬ ਹਮਾਇਤੀ, ਇਹ ਹੈ ਤੱਥ ਸਦੀਵੀ। ਜਿੱਤ ਰੰਗਾੜਾ ਸਦਾ ਉਸ ਦੀ, ਦੁੱਖਾਂ ਅੱਗੇ ਜੋ ਡਟਿਆ। ਉਹ ਦੁੱਖਾਂ ਅੱਗੇ ਜੋ ਡਟਿਆ, ਦੁੱਖਾਂ ਅੱਗੇ ਜੋ ਡਟਿਆ।
ਇਹ ਰੰਗਾੜਾ ਸਾਹਿਬ ਦੀਆਂ ਰਚਨਾਵਾਂ ਸੀ। ਸੋ ਹਾਂਜੀ, ਕਿਸੇ ਨੇ ਸਾਡੇ ਦੋਸਤ ਨੇ ਮਟੌਰੀਆ ਜੀ, ਹੋ ਯਾਰੀ ਯਾਰੀ ਨੂੰ ਕੂਕਦਾ ਜੱਗ ਸਾਰਾ, ਯਾਰੀ ਯਾਰੀ ਨੂੰ ਕੂਕਦਾ ਜੱਗ ਸਾਰਾ, ਐ ਪਰ ਯਾਰੀ ਦੀ ਕਿਸੇ ਨਾ ਸਾਰ ਲੋਕੋ। ਯਾਰੀ ਪਾਲਣਾ ਕੰਮ ਹੈ ਬੜਾ ਔਖਾ, ਡੇਰਾ ਯਾਰੀ ਦਾ ਸਿਰਾਂ ਦੇ ਭਾਰ ਲੋਕੋ। ਯਾਰ ਸੁਦਾਮੇ ਦਾ ਕ੍ਰਿਸ਼ਨ ਭਗਵਾਨ ਹੋਇਆ, ਦਿੱਤੇ ਯਾਰ ਨੂੰ ਸੁੱਖ ਹਜ਼ਾਰ ਲੋਕੋ। ਨਾਲ ਕਿਸ਼ਨੇ ਦੇ ਡੋਗਰ ਫਰੇਬ ਕੀਤਾ, ਜੀ ਸਕਿਆ ਨਾ ਦਿਨ ਚਾਰ ਲੋਕੋ। ਕੁੱਕਰ ਮੱਲ ਨੇ ਯਾਰ ਦੀ ਪੱਤ ਰੋਲੀ, ਪਿਆ ਸੁੱਚੇ ਨੂੰ ਮਾਰਨਾ ਯਾਰ ਲੋਕੋ। ਪੈਸਾ ਵਕਤ ਕਿਸਮਤਾਂ ਸਾਥ ਛੱਡ ਦੇ, ਐ ਪਰ ਯਾਰ ਹੁੰਦੇ ਮਦਦਗਾਰ ਲੋਕੋ। ਭੀੜ ਪਈ ਤੇ ਯਾਰ ਨਾ ਜੋ ਕੰਮ ਆਵੇ, ਐਸਾ ਯਾਰ ਹੈ ਧਰਤ ਤੇ ਭਾਰ ਲੋਕੋ। ਹੋ ਜਿਹੜਾ ਆਪ ਚੰਗਾ ਉਹਦੇ ਯਾਰ ਚੰਗੇ, ਫਿਰ ਚੰਗਾ ਲੱਗਦਾ ਏ ਸੰਸਾਰ ਲੋਕੋ। ਉਹ ਚੰਗਾ ਲੱਗਦਾ ਏ ਸੰਸਾਰ ਲੋਕੋ। ਹੋਵੇ ਪੁੱਤ ਬਰਾਬਰ ਨੂੰ ਕਦੇ ਮੰਦਾ ਬੋਲੋ ਨਾ, ਹੋਵੇ ਪੁੱਤ ਬਰਾਬਰ ਨੂੰ ਕਦੇ ਮੰਦਾ ਬੋਲੋ ਨਾ, ਜਣੇ ਖਣੇ ਦੇ ਅੱਗੇ ਦਿਲ ਦਾ ਭੇਤ ਫਰੋਲੋ ਨਾ। ਉਹ ਨਿੰਦਿਆ ਚੁਗਲੀ ਮਾੜੀ ਭੁੱਲ ਕੇ ਕਿਸੇ ਦੀ ਕਰੀਏ ਨਾ, ਜੇ ਨਾ ਹੋਵੇ ਤੋੜ ਚੜਾਉਣੀ ਪਿਆਰ ਦੀ ਹਾਮੀ ਭਰੀਏ ਨਾ, ਜੇ ਨਾ ਹੋਵੇ ਤੋੜ ਚੜਾਉਣੀ ਪਿਆਰ ਦੀ ਹਾਮੀ ਭਰੀਏ ਨਾ। ਉਹ ਗਾਲ ਕਦੇ ਵੀ ਕੱਢੀ, ਉਹ ਗਾਲ ਕਦੇ ਨਹੀਂ ਕੱਢੀ ਦੀ ਕਿਸੇ ਧੀ ਧਿਆਣੀ ਨੂੰ, ਗਾਲ ਕਦੇ ਨਹੀਂ ਕੱਢੀ ਦੀ ਕਿਸੇ ਧੀ ਧਿਆਣੀ ਨੂੰ, ਮਨ ਚੋਂ ਕਦੇ ਭੁਲਾਈਏ ਨਾ ਗੁਰੂਆਂ ਦੀ ਬਾਣੀ ਨੂੰ। ਗਾਲ ਕਦੇ ਨਹੀਂ ਕੱਢੀ ਦੀ ਕਿਸੇ ਧੀ ਧਿਆਣੀ ਨੂੰ, ਮਨ ਚੋਂ ਕਦੇ ਭੁਲਾਈਏ ਨਾ ਗੁਰੂਆਂ ਦੀ ਬਾਣੀ ਨੂੰ। ਕਹਿਣੀ ਪੈ ਜੇ ਗੱਲ ਜੇ ਸੱਚੀ ਕਦੇ ਵੀ ਡਰੀਏ ਨਾ, ਜੇ ਨਾ ਹੋਵੇ ਤੋੜ ਚੜਾਉਣੀ ਪਿਆਰ ਦੀ ਹਾਮੀ ਭਰੀਏ ਨਾ, ਜੇ ਨਾ ਹੋਵੇ ਤੋੜ ਚੜਾਉਣੀ ਪਿਆਰ ਦੀ ਹਾਮੀ ਭਰੀਏ ਨਾ। ਜਿਹੜਾ ਬੰਦਾ ਸਮੇਂ ਦੀ ਲੋਕੋ ਕਦਰ ਵੀ ਕਰਦਾ ਨਾ, ਕਾਮਯਾਬੀ ਦੀ ਪੌੜੀ ਉਹ ਤਾਂ ਕਦੇ ਵੀ ਚੜ੍ਹਦਾ ਨਾ।
ਜਿਹੜਾ ਬੰਦਾ ਸਮੇਂ ਦੀ ਲੋਕੋ ਕਦਰ ਵੀ ਕਰਦਾ ਨਾ, ਕਾਮਯਾਬੀ ਦੀ ਪੌੜੀ ਉਹ ਤਾਂ ਕਦੇ ਵੀ ਚੜ੍ਹਦਾ ਨਾ। ਕਹਿਣ ਸਿਆਣੇ ਆਂਢ ਗੁਆਂਢ ਚ ਕਦੇ ਵੀ ਲੜੀਏ ਨਾ, ਜੇ ਨਾ ਹੋਵੇ ਤੋੜ ਚੜਾਉਣੀ ਪਿਆਰ ਦੀ ਹਾਮੀ ਭਰੀਏ ਨਾ। ਜੇ ਨਾ ਹੋਵੇ ਤੋੜ ਚੜਾਉਣੀ ਪਿਆਰ ਦੀ ਹਾਮੀ ਭਰੀਏ ਨਾ। Thank you.
ਬਹੁਤ ਅੱਛੇ, ਬਹੁਤ ਖੂਬ, ਬਹੁਤ ਖੂਬ।
ਪ੍ਰਧਾਨਗੀ ਮੰਡਲ 'ਚ ਬੈਠੀਆਂ ਸ਼ਖਸੀਅਤਾਂ ਨੂੰ ਸਤਿ ਸ਼੍ਰੀ ਅਕਾਲ ਤੇ ਦੋਨਾਂ ਮੇਰੇ ਬੜੇ ਸੀਨੀਅਰ ਮੇਰੇ ਭਰਾਵਾਂ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਮੇਰੇ ਵੱਲੋਂ ਪਰਮਾਤਮਾ ਅੱਗੇ ਅਰਦਾਸ ਇਹ ਹੈ ਕਿ ਵੀ ਇਹਨਾਂ ਦੀ ਸਿਹਤ ਸੌ ਸਾਲ ਤੱਕ ਐਂ ਕਾਇਮ ਰੱਖੇ, ਕਿਉਂਕਿ ਇੱਕ ਨਾ ਇੱਕ ਦਿਨ ਤਾਂ ਬੰਦੇ ਨੇ ਜਾਣਾ ਹੁੰਦਾ, ਪਰ ਲੇਕਿਨ ਇਹਨਾਂ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ। ਤੇ ਦੂਸਰੇ ਸਾਡੀ ਸ਼ਖਸੀਅਤ ਬੈਠੀ ਹੈ ਸ਼ੇਰਗਿੱਲ ਜੀ, ਤੇ ਇਹਨਾਂ ਦੇ ਸਕੂਲ 'ਚ ਮੇਰੀਆਂ ਦੋਨੋਂ ਬੱਚੀਆਂ ਪੜ੍ਹੀਆਂ ਕਿ ਬਹੁਤ ਹਾਈਲੀ ਕੁਆਲੀਫਾਈਡ ਹੈ। ਤੇ ਜਿਵੇਂ ਆਮ ਸੀ ਜ਼ਿੰਦਗੀ 'ਚ ਜਦੋਂ ਬੱਚਾ ਜਨਮ ਲੈਂਦਾ ਉਦੋਂ ਉਦੋਂ ਤੋਂ ਹੀ ਰਿਸ਼ਤੇ ਬਣਨੇ ਸ਼ੁਰੂ ਹੋ ਜਾਂਦੇ। ਤੇ ਮੈਂ ਉਸੇ ਰਿਸ਼ਤਿਆਂ ਦੀ ਗੱਲ ਕਰੂੰਗਾ। ਕੁਛ ਲਾਈਨਾਂ ਲਿਖੀਆਂ ਮੈਂ ਤੇ ਇਹ ਸ਼ਾਇਦ ਤੁਹਾਨੂੰ ਪਸੰਦ ਆਉਣਗੀਆਂ। ਸਾਰੀ ਜੀ ਦੀ ਸਾਰਿਆਂ ਦੀ ਜ਼ਿੰਦਗੀ 'ਚ ਇਹ ਆਉਂਦਾ ਟਾਈਮ ਤੇ ਉਵੇਂ ਹੀ ਉਹ ਸਾਰਾ ਮੈਂ ਲਿਖਿਆ। ਹਾਂਜੀ। ਜਦ ਮੈਂ ਜਨਮ ਲਿਆ ਇਸ ਜੱਗ, ਰਿਸ਼ਤਿਆਂ ਦੀ ਬਾਰਿਸ਼ ਹੋਈ। ਕਹਿੰਦਾ ਮਾਂ ਪਿਓ ਬਣ ਗਿਆ ਪਹਿਲਾ ਰਿਸ਼ਤਾ, ਭੈਣ ਭਰਾ ਸੀ ਦੂਜਾ, ਕੋਈ ਬਣ ਗਿਆ ਮੇਰਾ ਤਾਇਆ ਤਾਈ, ਚਾਚਾ ਚਾਚੀ, ਭੂਆ ਫੁੱਫੜ, ਕੋਈ ਬਣ ਗਈ ਮੇਰੀ ਭਰਜਾਈ। ਜਦ ਮੈਂ ਜਨਮ ਲਿਆ ਇਸ ਜੱਗ ਵਿੱਚ, ਰਿਸ਼ਤਿਆਂ ਦੀ ਬਾਰਿਸ਼ ਹੋਈ। ਬਚਪਨ ਖੇਡਾਂ ਖੇਡ ਮੈਂ ਹੋਇਆ ਵੱਡਾ, ਮੈਨੂੰ ਪੜ੍ਹਨ ਸਕੂਲੇ ਪਾਇਆ, ਊੜਾ ਆੜਾ ਗਿਣਤੀ ਮਿਣਤੀ ਸਿੱਖਦੇ ਸਿੱਖਦੇ ਸਾਂਝ ਜਮਾਤੀਆਂ ਪਾਈ। ਜਦ ਮੈਂ ਜਨਮ ਲਿਆ ਇਸ ਜੱਗ ਵਿੱਚ, ਰਿਸ਼ਤਿਆਂ ਦੀ ਬਾਰਿਸ਼ ਹੋਈ। ਪੂਰੀ ਕਰਕੇ ਪੜ੍ਹਾਈ ਕਾਲਜ ਵਿੱਚ ਭਰ ਜੋਬਨ ਵਿੱਚ ਆਇਆ, ਮਾਪਿਆਂ ਕਰਾ ਕੇ ਬਾਹ ਵਿਆਹ ਮੇਰਾ ਇੱਕ ਨਵਾਂ ਰਿਸ਼ਤਾ ਬਣਾਇਆ, ਇੱਕ ਨਵਾਂ ਰਿਸ਼ਤਾ ਬਣਾਇਆ। ਲੈ ਲਾਵਾਂ ਗੁਰਦੁਆਰੇ ਜਾ ਕੇ ਘਰਵਾਲੀ ਨੂੰ ਲੜ ਲਾਇਆ। ਰਿਸ਼ਤਿਆਂ ਦੇ ਵਿੱਚ ਹੋਰ ਇੱਕ ਨਵੀਂ ਲੜੀ ਪਰੋਈ। ਜਦ ਮੈਂ ਜਨਮ ਲਿਆ ਇਸ ਜੱਗ ਵਿੱਚ, ਰਿਸ਼ਤਿਆਂ ਦੀ ਬਾਰਿਸ਼ ਹੋਈ।
ਹੁਣ ਅੱਗੇ ਕੀ ਹੋਇਆ? ਅੱਗੇ ਜਿਵੇਂ ਜਿਵੇਂ ਉਮਰ ਵੱਧਦੀ ਹੈ ਕੀ ਬਣਦਾ? ਕਲਯੁਗ ਨੇ ਫਿਰ ਚੱਕਰ ਚਲਾਇਆ, ਨਾ ਸਮਝ ਮੇਰੇ ਕੁਝ ਆਇਆ, ਇੱਕ ਇੱਕ ਕਰਕੇ ਟੁੱਟ ਗਏ ਰਿਸ਼ਤੇ, ਹੋ ਗਿਆ ਮੈਂ ਪਰਾਇਆ। ਹਵਾ ਹੀ ਐਸੀ ਚੱਲੀ ਮਿੱਤਰੋ, ਕੋਈ ਕਿਸ ਅੱਗੇ ਪਾਏ ਦੁਹਾਈ, ਜਦ ਮੈਂ ਜਨਮ ਲਿਆ ਇਸ ਜੱਗ ਵਿੱਚ ਰਿਸ਼ਤਿਆਂ ਦੀ ਬਾਰਿਸ਼ ਹੋਈ। ਕਿਸੇ ਨੂੰ ਪਾਇਆ ਹੰਕਾਰ ਨੇ ਘੇਰਾ, ਕੋਈ ਫਸ ਗਿਆ ਵੰਡ ਵੰਡਾਈਆਂ, ਨਾਮੋਸ਼ ਚਿਹਰੇ ਤੱਕਣ ਇੱਕ ਦੂਜੇ ਨੂੰ, ਹਰ ਕੋਈ ਹੋਇਆ ਫਿਰੇ ਸੁਦਾਈ, ਜਦ ਮੈਂ ਜਨਮ ਲਿਆ ਇਸ ਜੱਗ ਵਿੱਚ ਰਿਸ਼ਤਿਆਂ ਦੀ ਬਾਰਿਸ਼ ਹੋਈ।
ਬਿਊਟੀਫੁਲ, ਬਹੁਤ ਅੱਛੀ ਗੱਲ।
ਗਿਲੇ ਸ਼ਿਕਵੇ ਐ ਲੋਕੋ, ਗਿਲੇ ਸ਼ਿਕਵੇ ਐ ਲੋਕੋ, ਗਿਲੇ ਸ਼ਿਕਵੇ ਛੱਡੋ ਐ ਲੋਕੋ, ਰਲ ਮਿਲ ਬੈਠੋ ਭੈਣ ਭਰਾਵੋ, ਨਾ ਰਹਿਣਾ ਕਿਸੇ ਨੇ ਇਸ ਜੱਗ ਅੰਦਰ, ਐਵੇਂ ਨਾ ਫਿਰੋ ਭਰਮ ਪਰੋਈ, ਐਸਾ ਰਹਿਬਰ ਭੇਜ ਇਸ ਜੱਗ ਅੰਦਰ, ਆਣ ਕਰੇ ਇਸ ਦੀ ਭਰਪਾਈ, ਜਦ ਮੈਂ ਜਨਮ ਲਿਆ ਇਸ ਜੱਗ ਵਿੱਚ ਰਿਸ਼ਤਿਆਂ ਦੀ ਬਾਰਿਸ਼ ਹੋਈ।
ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਸਾਡੇ ਗੁਰਸ਼ਰਨ ਕਾਕਾ ਜੀ, ਜਿਹੜੇ ਕਿ ਸ਼ਾਇਰ ਵੀ ਹੈ ਤੇ ਕਹਾਣੀਆਂ ਵੀ ਲਿਖਦੇ ਅੱਜ ਕੱਲ੍ਹ। ਇਹਨਾਂ ਦੀ ਨਵੀਂ ਕਿਤਾਬ ਕਹਾਣੀਆਂ ਦੀ ਜਲਦੀ ਸਾਡੇ ਸਨਮੁਖ ਹੋਏਗੀ, ਸੋ ਉਹ ਵੀ ਆਪਾਂ ਕਵੀ ਮੰਚ ਵੱਲੋਂ ਹੀ ਰਿਲੀਜ਼ ਕਰਾਂਗੇ। ਬੰਦਾ ਨਫ਼ਰਤ ਕਰਦਾ ਹੈ ਬੰਦੇ ਨੂੰ, ਜਦ ਬੰਦਾ ਨਫ਼ਰਤ ਕਰਦਾ ਹੈ ਉਦੋਂ ਬੰਦੇ ਵਿੱਚੋਂ ਬੰਦਾ ਯਾਰੋ ਮਰਦਾ ਹੈ। ਬੰਦੇ ਨੂੰ ਜਦ ਬੰਦਾ ਨਫ਼ਰਤ ਕਰਦਾ ਹੈ ਉਦੋਂ ਬੰਦੇ ਵਿੱਚੋਂ ਬੰਦਾ ਯਾਰੋ ਮਰਦਾ ਹੈ। ਬੰਦਾ ਬੰਦੇ ਦਾ ਦਾਰੂ ਦੁਨੀਆ ਕਹਿੰਦੀ ਏ, ਬੰਦਾ ਬੰਦੇ ਦਾ ਦਾਰੂ ਦੁਨੀਆ ਕਹਿੰਦੀ ਏ, ਉਂਝ ਮੈਂ ਮੇਰੀ ਦਾ ਅਕਲਾਂ ਉੱਤੇ ਪਰਦਾ ਹੈ, ਉਂਝ ਮੈਂ ਮੇਰੀ ਦਾ ਅਕਲਾਂ ਉੱਤੇ ਪਰਦਾ ਹੈ। ਹੁਣ ਮੈਂ ਤੁਹਾਡੇ ਸਾਹਮਣੇ ਸਰਦਾਰ ਗੁਰਦਰ ਗੁਰਦਰਸ਼ਨ ਸਿੰਘ ਬੱਲ ਜੀ ਨੂੰ ਬੇਨਤੀ ਕਰਦਾ ਕਿ ਉਹ ਆਪਣੀ ਰਚਨਾ ਇੱਕ ਸਾਡੇ ਨਾਲ ਸਾਂਝੀ ਕਰਨ। ਸਰਦਾਰ ਗੁਰਦਰਸ਼ਨ ਬੱਲ ਜੀ।
ਆਦਾਬ ਅਰਜ਼ ਹੈ। ਇਹ ਜਿਹੜੇ ਕੁਛ ਲਫ਼ਜ਼ ਨੇ ਉਹ ਕਹਿਣਾ ਚਾਹੂੰਗਾ। ਸ਼ੇਰਗਿੱਲ ਸਾਹਿਬ ਨੂੰ ਦੇਖ ਕੇ ਬੜਾ ਮਨ ਖੁਸ਼ ਹੋਇਆ, ਕਾਫੀ ਸਾਲਾਂ ਬਾਅਦ ਅਸੀਂ ਮਿਲੇ ਹਾਂ ਤੇ ਉਹਨਾਂ ਦੀ ਬੇਟੀ ਬੜੀ ਕਾਬਲ ਹੈ, ਸਾਡੀ ਬੇਟੀ ਹੈ, ਹਰ ਮੈਦਾਨ ਫਤਿਹ ਹੈ, ਜਿੱਧਰ ਵੀ ਜੇ ਕੰਮ ਛੇੜਦੀ ਹੈ ਉੱਧਰ ਹੀ ਸਫਲਤਾ ਹੀ ਹਾਸਲ ਹੋ ਜਾਂਦੀ ਹੈ।
ਬੜੀ ਮਿਹਰਬਾਨੀ ਤੁਹਾਡੀ। ਸਾਰੇ ਤੁਹਾਡੇ ਆਸ਼ੀਰਵਾਦ ਹੈ ਸਰ, ਸਭ ਤੁਹਾਡੇ ਆਸ਼ੀਰਵਾਦ ਹੈ।
ਇਹ ਦੁਆਵਾਂ ਨੇ ਜੀ ਇਹ ਜਗਪਾਲ ਜੀ ਨੂੰ ਤੇ ਰੰਗਾੜਾ ਸਾਹਿਬ ਨੂੰ। ਚਾਰ ਕੁ ਲਾਈਨਾਂ ਦੀ ਗੱਲ ਹੈ, ਵੈਸੇ ਇਹ ਤੋਂ ਬਿਨਾਂ ਠੀਕ ਹੈ ਮੇਰੇ ਖਿਆਲ ਨਾਲ। ਘਰ ਵਿਹੜੇ ਵਿੱਚ ਸੁੱਖ ਮਹਿਕਣ, ਖੁਸ਼ੀਆਂ ਬਰਸਣ,
ਮਾਈਕ ਲੈ ਲਓ ਜੀ।
ਜੀਵਨ ਦੇ ਵਿੱਚ ਫੁੱਲ ਗੁਲਾਬੀ ਖਿੜਦੇ ਰਹਿਣ, ਸੋਹਣਾ ਸੋਹਣੇ ਮੁਖੜੇ ਉਹਨਾਂ ਦੇ ਦੂਰੋਂ ਦੂਰ ਰਹੇ ਹਰਦਮ, ਮਿਹਰ ਰਹੇ ਦਾਤਾ ਦੀ ਸਾਰਾ ਜੀਵਨ ਹੀ। ਇਹ ਦੁਆਵਾਂ ਨੇ।
ਬਹੁਤ ਅੱਛਾ ਜੀ।
ਇੱਕ ਮੈਂ ਗਜ਼ਲ, ਵੈਸੇ ਗੀਤ ਵੀ ਪੜ੍ਹਾਈ ਦਾ ਇੱਕ ਲਿਖਿਆ ਹੋਇਆ ਤੇ ਇੱਕ ਫਿਲਮੀ ਸਿੰਗਰ ਨੇ, ਉਹਨਾਂ ਨੇ ਗਾਇਆ ਹੈ। जन्मदिन तुम्हारा मुबारक हो यारा, चमकता रहे तेरी किस्मत का तारा। जन्मदिन तुम्हारा मुबारक हो यारा, चमकता रहे तेरी किस्मत का तारा। हंसता रहे फूल सा तेरा चेहरा, सदा खुशियां लेकर आए हर सवेरा। कभी आंसू आए ना आंखों में खारा, जन्मदिन तुम्हारा मुबारक हो यारा। दुनिया की खुशियां तेरे वास्ते हों, हंसी फूल कलियां तेरे वास्ते हों। तू बनकर जिए जग की आंखों का तारा, जन्मदिन तुम्हारा मुबारक हो यारा। सदा जश्न हो तेरे घर में खुशी के, सभी सुख मिले तुझको इस जिंदगी से। बहारों से महके ये आंगन तुम्हारा, जन्मदिन तुम्हारा मुबारक हो यारा। उम्र भर जन्मदिन तू हंसकर मनाए, हंसी महफिलों में हमें तू बुलाए, कि कि बढ़ती रहे खुशियों की ये धारा, जन्मदिन तुम्हारा मुबारक करा, कि बहती रहे घर में खुशियों की धारा।
ਬਹੁਤ ਅੱਛੇ, ਬਹੁਤ ਬਹੁਤ।
ਉਹ ਜਿਹੜਾ ਹੈ ਕੱਲ ਛਪ ਗਿਆ ਸੀਗਾ। ਇੱਕ ਹੋਰ ਰਬਾਈ ਹੈ, ਜੇ ਤੁਸੀਂ ਇਜਾਜ਼ਤ ਹੋ, ਕਿਉਂਕਿ ਮੈਂ ਵੀ ਸੋਚਦਾ कुछ गम की है बोझल रातें, हंसते रोते बीत रहा है, पल पल ढलता ये जीवन। एक शेर ਸੀ। खोई खोई सी आंखें हैं, बोझल बोझल सा मन है, आप नहीं है पास हमारे, उलझा उलझा जीवन है। फूल सा चेहरा, मीठी बातें, आंखों में है प्यार भरा, मन की गहराई को छू ले उनका दिलकश यौवन है। फूल सा चेहरा, मीठी बातें, आंखों में है प्यार भरा, मन की गहराई को छू ले उनका दिलकश यौवन है। दूर बहुत हो चाहे कितना, याद हमें तुम आते हो, दूर भी रहकर पास हो इतना, ये भी तो अपनापन है। दूर बहुत हो चाहे कितना, याद हमें तुम आते हो, दूर भी रहकर पास हो इतना, ये भी तो अपनापन है। चाहे लाख छुपा कर रखो, जाहिर तो हो जाएगा, चाहे लाख छुपा कर रखो, जाहिर तो हो जाएगा। दिल का राज बता देता है चेहरे का जो दर्पण है। दिल का राज बता देता है चेहरे का जो दर्पण है। किसने कितना खोया है और किसने कितना पाया है, अपनी अपनी किस्मत है और अपना अपना दामन है। खोई खोई सी आंखें हैं, बोझल बोझल सा मन है। मेहरबानी।
ਬਹੁਤ ਬਹੁਤ।
ਬਹੁਤ ਬਹੁਤ।
ਇਹਨਾਂ ਦੇ ਦੋਨੋਂ ਫਰਜ਼ੰਦ ਮੇਰੇ ਕੋਲ ਪੜ੍ਹੇ ਨੇ।
ਵਾਹ ਵਾਹ ਵਾਹ, ਇਹ ਵੀ ਬਹੁਤ ਵਧੀਆ ਖੁਸ਼ੀ ਦੀ ਗੱਲ ਆ।
ਇੱਕ ਐਸ ਪੀ ਏ ਪੰਜਾਬ ਪੁਲਿਸ ਤੇ ਇੱਕ ਮਾਡਲ ਬਹੁਤ ਵੱਡਾ ਆਪਣੀ ਬੁਲੰਦੀਆਂ ਤੇ ਨੇ।
ਹਾਂਜੀ।
ਤੇ ਛੋਟੇ ਛੋਟੇ ਦੀ ਪਹਿਚਾਣ ਕਹਿਣਾ ਤੇ ਮੈਂ ਉੱਥੇ ਜਾਂਦਾ ਸੀ, ਪਰ ਮੈਂ ਕਿਹਾ ਥੋੜਾ ਟਾਈਮ ਲੈ ਲਵਾਂ। ਇੱਕ ਯਾਰ ਤੇ ਇਹਨਾਂ ਦੀ ਬਹੁਤ ਵੱਡਾ ਇੱਥੇ ਕੰਮ ਸੀਗਾ ਤੇ ਇੱਕ ਸ਼ਿਵਾਲਿਕ ਸਕੂਲ ਸੀਗਾ ਤੇ ਇੱਕ ਆ ਸੀਗਾ, ਤੇ ਇਹਨਾਂ ਦੇ ਨਾਮ ਤੇ ਮੋਹਾਲੀ ਦੀ ਪਹਿਚਾਣ ਹੁੰਦੀ ਸੀ।
ਵਾਹ।
ਤੇ ਮੈਂ ਉਦੋਂ ਬਹੁਤ ਮਤਲਬ ਛੋਟਾ ਜਿਹਾ ਅਦਨਾ ਜਿਹਾ ਇਹਨਾਂ ਦੇ ਕੋਲ ਆਉਂਦਾ ਹੁੰਦਾ ਸੀਗਾ, ਹੁਣ ਵੀ ਉਹੀ ਆ, ਤੇ ਮੈਂ ਜਾਂਦਾ ਹੁੰਦਾ ਸੀਗਾ ਤੇ ਇਹਨਾਂ ਨੇ ਮੇਰਾ ਇੰਨਾ ਸਤਿਕਾਰ ਕਰਨਾ, ਇੰਨਾ ਪਿਆਰ ਕਰਨਾ ਮੈਨੂੰ ਉਹਨਾਂ ਦਿਨਾਂ ਦੇ ਵਿੱਚ। ਇਹ ਅਦਬ ਸਤਿਕਾਰ ਮੈਂ ਇਹਨਾਂ ਭਰਾਵਾਂ ਤੋਂ ਸਿੱਖਿਆ ਹੈ।
ਬਹੁਤ ਮਿਹਰਬਾਨੀ ਜੀ, ਬਹੁਤ ਬਹੁਤ ਧੰਨਵਾਦ।
ਇਹਨਾਂ ਇਹਨਾਂ ਨੇ ਸ਼ਾਇਦ ਮੈਨੂੰ ਨਹੀਂ ਪਤਾ, ਤੁਸੀਂ ਖੈਰ ਕਾਫੀ ਕੁਝ ਜਾਣਦੇ ਹੋਵੋਗੇ ਇਹਨਾਂ ਦੇ ਬਾਰੇ। ਲੇਡੀ ਐਲਿਜ਼ਬਥ ਉੱਥੇ
ਹਾਂ
ਹੂੰ।
ਇਹ, ਆਪਣੇ ਇੰਗਲੈਂਡ ਦੀ, ਇਹਨਾਂ ਦਾ ਕੱਟ ਗਲਾਸ ਹਾਊਸ ਸੀਗਾ ਤੇ ਉੱਥੇ ਉਹਨਾਂ ਦੇ ਕੋਲ ਇਹਨਾਂ ਦੀਆਂ ਜਿਹੜੀਆਂ ਚੀਜ਼ਾਂ ਗਈਆਂ ਹੋਈਆਂ ਸੀ, ਇਹਨਾਂ ਦੀਆਂ ਉੱਥੇ ਲੰਡਨ ਲੰਡਨ ਗਈਆਂ ਹੋਈਆਂ ਸੀਗੀਆਂ।
ਹਾਂ, ਬਕਿੰਘਮ ਪੈਲਸ, ਹਾਂ, ਲੰਡਨ।
ਹੈਂ ਅਸੀਂ ਮਤਲਬ ਕਿ ਦੇਖੋ, ਅਸੀਂ ਕਈ ਵਾਰ ਕਈਆਂ ਬੰਦਿਆਂ ਨੂੰ ਐਵੇਂ ਸਮਝਦੇ ਨੇ ਕਿ ਇਸ ਤਰ੍ਹਾਂ ਤੁਰਦੇ ਫਿਰਦੇ ਨੇ, ਪਰ ਜੋ ਕੁਝ ਇਹਨਾਂ ਨੇ ਕਰ ਦਿਖਾਇਆ ਹੈ, ਬੱਚਿਆਂ ਨੂੰ ਵੀ ਪੜ੍ਹਾਇਆ ਤੇ ਇਹਨਾਂ ਦੇ ਬੈਟਰ ਹਾਫ ਭੈਣ ਜੀ, ਮੇਰੀ ਸਤਿਕਾਰਯੋਗ ਭੈਣ ਜੀ, ਉਹਨਾਂ ਦਾ ਅਜੇ ਤੱਕ ਚਿਹਰਾ ਮੋਹਰਾ ਮੇਰੀਆਂ ਅੱਖਾਂ ਦੇ ਸਾਹਮਣੇ ਆਉਂਦਾ ਹੈ।
ਵਾਹ ਵਾਹ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਬਹੁਤ ਮਿਹਰਬਾਨ।
ਬਹੁਤ ਮਿਹਰਬਾਨੀ, ਤੁਹਾਨੂੰ ਬਹੁਤ ਸਾਲਾਂ ਬਾਅਦ ਮਿਲੇ ਅੱਜ।
ਹਾਂ, ਤੁਸੀਂ ਖੁਦ।
ਤੇ ਇਹਨਾਂ ਨੇ ਰਾਸ਼ਟਰਪਤੀ ਅਵਾਰਡ ਵੀ ਇਹਨਾਂ ਨੂੰ ਕਲਾਕਾਰੀ ਕਰਕੇ ਮਿਲਿਆ ਹੋਇਆ, ਜਿਹੜੇ ਇਹਨਾਂ ਨੇ ਉਦੋਂ ਘੱਟ ਕਲਾਸ ਦੀ ਜਿਹੜੀ ਕਲਾਕਾਰੀ ਹੈ ਉਹਦੇ ਤੇ ਰਾਸ਼ਟਰਪਤੀ ਅਵਾਰਡ ਵੀ ਇਹਨਾਂ ਨੂੰ ਦਿੱਤਾ ਹੋਇਆ।
ਮਿਲਿਆ ਹੋਇਆ ਹੈ, ਹਾਂ, ਹਾਂ, ਬਹੁਤ ਕੁਝ ਮਿਲਿਆ ਇਹਨਾਂ ਨੂੰ।
ਸੋ ਸਾਨੂੰ ਮਾਣ ਹੈ ਕਿ ਬੱਲ ਸਾਹਿਬ ਸਾਡੇ ਨਾਲ ਨੇ। ਤੇ ਮੈਂ ਅੱਗੇ ਕਵੀ ਦਰਬਾਰ ਨੂੰ ਵਧਾਉਂਦਾ ਇਹਦਾ ਇੱਕ ਤੁਹਾਡੇ ਨਾਲ ਗੱਲ ਹੋਰ ਸਾਂਝੀ ਕਰਨਾ। ਕਹਿੰਦਾ ਹੱਕ ਕਿਸੇ ਦਾ ਖੋਹ ਕੇ ਜੋ ਢਿੱਡ ਭਰਦਾ ਹੈ, ਹੱਕ ਕਿਸੇ ਦਾ ਖੋਹ ਕੇ ਜੋ ਢਿੱਡ ਭਰਦਾ ਹੈ, ਉਹਦਾ ਤਨ ਰਾਜ਼ੀ ਮਨ ਵਿੱਚੋਂ ਵਿੱਚ ਹੀ ਖੜਦਾ ਹੈ।
ਵਾਹ।
ਉਹਦਾ ਤਨ ਰਾਜ਼ੀ ਮਨ ਵਿੱਚੋਂ ਵਿੱਚ ਹੀ ਖੜਦਾ ਹੈ। ਪੰਛੀ ਤੇ ਦਰਵੇਸ਼ ਰਿਜ਼ਕ ਨਾ ਪੱਲੇ ਬੰਨ੍ਹਦੇ ਨੇ, ਪੰਛੀ ਤੇ ਦਰਵੇਸ਼ ਰਿਜ਼ਕ ਨਾ ਪੱਲੇ ਬੰਨ੍ਹਦੇ ਨੇ, ਬੰਦੇ ਦਾ ਇਹ ਤੱਕ ਕੇ ਵੀ ਨਾ ਸਰਦਾ ਹੈ, ਬੰਦੇ ਦਾ ਇਹ ਤੱਕ ਕੇ ਵੀ ਨਾ ਸਰਦਾ ਹੈ। ਹੁਣ ਮੈਂ ਬੇਨਤੀ ਕਰਦਾ ਸਰਦਾਰ ਦਰਸ਼ਨ ਸਿੰਘ ਸਿੱਧੂ ਜੀ ਹੋਰਾਂ ਨੂੰ ਕਿ ਉਹ ਆਪਣੀ ਰਚਨਾ ਸਾਡੇ ਨਾਲ ਸਾਂਝੀ ਕਰਨ।
ਵਾਹ ਜੀ ਵਾਹ।
ਸਰਦਾਰ ਦਰਸ਼ਨ ਸਿੰਘ ਸਿੱਧੂ ਜੀ।